ਹਾਂਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਆਲੂ ਦੇ ਪਰੌਂਠੇ, ਉਹ ਵੀ ਸਿਰਫ 2 ਮਿੰਟ ਵਿੱਚ ਤੇ ਬਿਨਾਂ ਪ੍ਰੈਸ਼ਰ ਕੁੱਕਰ ਤੋਂ। ਆਲੂਆਂ ਦੇ ਪਰੌਂਠੇ ਬਣਾਉਣ ਦੇ ਲਈ ਅਸੀਂ ਤੁਹਾਨੂੰ ਆਸਾਨ ਟ੍ਰਿਕ ਦੱਸਾਂਗੇ। ਜੁੜੇ ਰਹੋ ਸਾਡੇ ਬਲੌਗ ਦੇ ਨਾਲ ਤੇ ਅਸੀਂ ਤੁਹਾਨੂੰ ਇਹ ਟ੍ਰਿਕ ਬਾਅਦ ਵਿੱਚ ਦੱਸਾਂਗੇ ਕਿਸ ਤਰ੍ਹਾਂ 2 ਮਿੰਟ ਦੇ ਵਿੱਚ ਆਪਾਂ ਤਿਆਰ ਕਰ ਸਕਦੇ ਹਾਂ। ਤੁਸੀਂ ਵੀ ਆਪਣੇ ਘਰ ਵਿੱਚ ਇਸ ਤਰ੍ਹਾਂ ਹੀ ਕ੍ਰਿਸਪੀ ਤੇ ਸਵਾਦਿਸ਼ਟ ਆਲੂ ਦੇ ਪਰੌਂਠੇ ਬਣਾ ਸਕਦੇ ਆ। ਸਭ ਤੋਂ ਪਹਿਲਾਂ ਆਪਾਂ 2-3 ਆਲੂ ਲਵਾਂਗੇ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਧੋ ਸਵਾਰ ਲੈਣਾ ਹੈ ਤੇ ਚੰਗੀ ਤਰ੍ਹਾਂ ਵਾਸ਼ ਕਰ ਲੈਣਾ। ਹੁਣ ਆਪਾਂ ਇਹਨਾਂ ਨੂੰ ਛੋਟੇ-ਛੋਟੇ ਟੁਕੜਿਆਂ ਦੇ ਵਿੱਚ ਕੱਟ ਕੇ ਤੇ ਆਪਾਂ ਗਰਮ ਪਾਣੀ ਦੇ ਵਿੱਚ ਪਾਉਣਾ। ਆਲੂਆਂ ਨੂੰ ਆਪਾਂ ਇੱਕ ਹੀ ਉਬਾਲ ਦੇ ਨਾਲ ਹੀ ਉਬਾਲਣਾ ਹੈ। ਆਲੂ ਆਪਣੇ ਉਬਲ ਚੁੱਕੇ ਤੇ ਆਪਾਂ ਇਹਨਾਂ ਨੂੰ ਠੰਡੇ ਪਾਣੀ ਦੇ ਵਿੱਚ ਪਾ ਕੇ ਤਾਂ ਆਪਾਂ ਇਹਨਾਂ ਨੂੰ ਕੱਢ ਲਿਆ। ਆਲੂ ਆਪਣੇ ਉਬਲ ਚੁੱਕੇ ਤੇ ਇਹ ਬਿਨਾਂ ਕੁੱਕਰ ਤੇ ਬਿਨਾਂ ਸੀਟੀ ਲਵਾਏ ਹੀ ਆਪਾਂ ਉਬਾਲੇ ਹੈ। ਇਹ ਟ੍ਰਿਕ ਬਹੁਤ ਹੀ ਕਾਮਯਾਬ ਤੇ ਵਧੀਆ ਹੈ। ਤੁਸੀਂ ਦੇਖ ਸਕਦੇ ਹੋ ਆਲੂ ਆਪਣੇ ਬਿਲਕੁਲ ਸੌਫਟ ਹੋ ਚੁੱਕੇ ਤੇ ਟੁੱਟ ਰਹੇ ਨੇ। ਇਸ ਤਰੀਕੇ ਦੇ ਨਾਲ ਤੁਸੀਂ ਵੀ ਆਪਣੇ ਘਰ ਦੇ ਵਿੱਚ ਆਲੂ ਦੇ ਪਰੌਂਠੇ ਬਣਾ ਕੇ ਤਿਆਰ ਕਰ ਸਕਦੇ ਆ। ਆਲੂ ਤੁਹਾਡੇ ਸਾਹਮਣੇ ਬਹੁਤ ਸੌਫਟ ਤੇ ਮੁਲਾਇਮ ਹੋ ਚੁੱਕੇ ਹਨ। ਆਪਾਂ ਹੁਣ ਇਹਨਾਂ ਨੂੰ ਮੈਸ਼ ਕਰ ਲੈਂਦੇ ਹਾਂ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਮੈਸ਼ ਕਰਕੇ ਤੇ ਇਹਨਾਂ ਦੇ ਵਿੱਚ ਆਪਾਂ ਮਸਾਲੇ ਐਡ ਕਰਾਂਗੇ। ਜੇਕਰ ਆਪਣੇ ਘਰ ਦੇ ਵਿੱਚ ਕੋਈ ਵੀ ਅਚਾਨਕ ਮਹਿਮਾਨ ਆ ਜਾਵੇ ਤਾਂ ਘਰ ਦੇ ਵਿੱਚ ਕੋਈ ਬੱਚੇ ਵੀ ਮੰਗਦੇ ਹਨ ਤਾਂ ਆਸਾਨ ਤਰੀਕੇ ਨਾਲ ਤੁਸੀਂ ਵੀ ਇਸ ਨੂੰ ਇਸਤੇਮਾਲ ਕਰ ਸਕਦੇ ਹੋ। ਤੁਸੀਂ ਵੀ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੂੰ ਬਣਾ ਸਕਦੇ ਹੋ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਕੁਝ ਮਸਾਲੇ ਤੇ ਐਡ ਕਰਾਂਗੇ ਤੇ ਇਹ ਆਪਣਾ ਲਸਣ ਤੇ ਕੁਝ ਆਪਣੇ ਕੁਝ ਗਰਮ ਮਸਾਲਾ ਤੇ ਸਾਬਤ ਹਰੀ ਲਾਲ ਮਿਰਚ ਕੱਟੀ ਹੋਈ ਤੇ ਕੁਝ ਆਪਣੀ ਹਰੀ ਮਿਰਚ ਪੀਸੀ ਹੋਈ ਇਹਦੇ ਵਿੱਚ ਆਪਾਂ ਐਡ ਕਰਾਂਗੇ। ਹਾਂਜੀ, ਸਵਾਦ ਅਨੁਸਾਰ ਆਪਾਂ ਨਮਕ ਪਾਵਾਂਗੇ ਤੇ ਹੁਣ ਆਪਣੇ ਇਹ ਮਟੀਰੀਅਲ ਤਿਆਰ ਹੈ ਆਲੂਆਂ ਦਾ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹਾਂਜੀ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਕੇ ਦੱਸਣਾ ਵੀ ਕਿਹੋ ਜਿਹੀ ਵੀਡੀਓ ਬਣੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਹੁਣ ਆਪਾਂ ਪਰੌਂਠੇ ਬਣਾਉਣ ਦੀ ਤਿਆਰੀ ਕਰਦੇ ਹਾਂ ਤੇ ਆਪਾਂ ਇਹਨਾਂ ਨੂੰ ਛੋਟੇ ਛੋਟੇ ਗੋਲ ਤੇ ਲੋਈਆਂ ਲੈਣੀਆਂ ਤੇ ਇਹਦੇ ਵਿੱਚ ਆਪਾਂ ਆਲੂ ਦਾ ਸਟੱਫ ਭਰਾਂਗੇ ਤੇ ਇਹਨੂੰ ਆਪਾਂ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਲੌਕ ਕਰਨਾ ਹੈ ਤੇ ਆਲੂ ਆਪਣੇ ਬਾਹਰ ਨਾ ਜਾਣ। ਹਾਂਜੀ, ਪਰੌਂਠੇ ਨੂੰ ਆਪਾਂ ਚੰਗੀ ਤਰ੍ਹਾਂ ਵੇਲ ਲੈਂਦੇ ਹਾਂ। ਪਰੌਂਠਾ ਆਪਾਂ ਬਿਲਕੁਲ ਪਤਲਾ ਹੀ ਰੱਖਾਂਗੇ ਤੇ ਨਾ ਕਿ ਮੋਟਾ। ਹਾਂਜੀ, ਤਵਾ ਆਪਣਾ ਗਰਮ ਹੈ ਤੇ ਬਿਲਕੁਲ ਆਪਾਂ ਹੁਣ ਇਸੇ ਤਰ੍ਹਾਂ ਇੱਕ ਇੱਕ ਪਰੌਂਠਾ ਕਰਕੇ ਇਸੇ ਤਰ੍ਹਾਂ ਆਪਾਂ ਪੂਰੇ ਸਾਰੇ ਪਰੌਂਠੇ ਆਪਾਂ ਬਣਾ ਲਵਾਂਗੇ। ਪਰੌਂਠੇ ਬਣਾਉਣ ਦਾ ਇਹ ਬਹੁਤ ਵਧੀਆ, ਸੌਖਾ ਤੇ ਆਸਾਨ ਤਰੀਕਾ ਹੈ। ਤੁਸੀਂ ਵੀ ਆਪਣੇ ਘਰ ਦੇ ਵਿੱਚ ਇਸ ਤਰ੍ਹਾਂ ਹੀ ਟਰਾਈ ਕਰ ਸਕਦੇ ਆ।
ਇਸ ਤਰ੍ਹਾਂ ਹੀ ਆਪਾਂ ਇੱਕ ਇੱਕ ਕਰਕੇ ਪਰੌਂਠੇ ਸੇਕਦੇ ਜਾਵਾਂਗੇ। ਇਸ ਤੋਂ ਸੌਖਾ ਆਸਾਨ ਤਰੀਕਾ ਕੋਈ ਨਹੀਂ ਹੈ। ਛੋਟੇ ਛੋਟੇ ਟੁਕੜਿਆਂ ਦੇ ਵਿੱਚ ਆਲੂ ਕੱਟੋ ਤੇ ਤੁਸੀਂ ਇੱਕ ਛੋਟੇ ਜਿਹੇ ਬਾਉਲ ਦੇ ਵਿੱਚ ਉਬਾਲ ਕੇ, ਤੇ ਨਾ ਕੁੱਕਰ ਤੇ ਨਾ ਹੀ ਸੀਟੀ ਵਜਾਉਣ ਦਾ, ਨਾ ਹੀ ਉਹਨਾਂ ਨੂੰ ਛਿੱਲਣ ਦਾ ਝੰਜਟ। ਪਰੌਂਠਾ ਆਪਣਾ ਬਣ ਕੇ ਤਿਆਰ ਹੈ। ਤੁਹਾਡੇ ਸਾਹਮਣੇ ਹੀ ਇਹ ਦੇਖੋ ਕਿੰਨਾ ਸੋਹਣਾ ਕਲਰ ਤੇ ਕਿੰਨਾ ਸੋਹਣਾ ਰੰਗ, ਸੌਫਟ ਤੇ ਮੁਲਾਇਮ ਪਰੌਂਠਾ ਬਣ ਕੇ ਤਿਆਰ। ਤੇ ਇਸ ਤਰ੍ਹਾਂ ਹੀ ਆਪਾਂ ਦੂਸਰਾ ਪਰੌਂਠਾ ਬਣਾਉਣ ਦੀ ਤਿਆਰੀ ਕਰਦੇ ਹਾਂ। ਇੱਕ ਇੱਕ ਕਰਕੇ ਆਪਾਂ ਇਹਨਾਂ ਨੂੰ ਬਣਾਉਂਦੇ ਜਾਵਾਂਗੇ।
ਜੇਕਰ ਪਰੌਂਠੇ ਤੁਹਾਨੂੰ ਬਣਾਉਣੇ ਬਹੁਤ ਹੀ ਔਖੇ ਲੱਗਦੇ ਆ ਤਾਂ ਮੇਰੀ ਵੀਡੀਓ ਦੇਖ ਕੇ ਤੁਸੀਂ ਵੀ ਇਸ ਤਰ੍ਹਾਂ ਹੀ ਟਰਾਈ ਕਰਿਓ ਤੇ ਪਰੌਂਠੇ ਬਹੁਤ ਜਲਦੀ ਤੇ ਸੌਫਟ ਬਣ ਜਾਂਦੇ ਨੇ। ਹਾਂਜੀ, ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤੇ ਤੁਸੀਂ ਲਾਈਕ ਤੇ ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਦੱਸਣਾ ਕਿ ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਹਾਂਜੀ, ਇਸ ਤਰ੍ਹਾਂ ਹੀ ਆਪਣੇ ਪਰੌਂਠੇ ਦੇ ਕਲਰ ਦੇਖੋ ਕਿੰਨਾ ਸੋਹਣਾ ਤੇ ਵਧੀਆ ਤੇ ਮੁਲਾਇਮ ਬਣ ਕੇ ਤਿਆਰ ਹੋ ਰਿਹਾ। ਇਸ ਤਰ੍ਹਾਂ ਹੀ ਆਪਾਂ ਇੱਕ ਇੱਕ ਕਰਕੇ ਪਰੌਂਠਾ ਤਿਆਰ ਕਰ ਲਵਾਂਗੇ। ਤੁਸੀਂ ਵੀ ਆਪਣੇ ਘਰ ਦੇ ਵਿੱਚ ਜੇ ਬੱਚੇ ਆਪਣੀ ਜਿੱਦ ਕਰਦੇ ਤੇ ਆਲੂ ਦੇ ਪਰੌਂਠੇ ਖਾਣੇ ਆ ਤੇ ਤੁਸੀਂ ਵੀ ਘਬਰਾਉਣਾ ਨਹੀਂ, ਬਿਲਕੁਲ ਹੀ 2 ਜਾਂ 3 ਮਿੰਟ ਦੇ ਵਿੱਚ ਆਲੂ ਦੇ ਪਰੌਂਠੇ ਬਣ ਕੇ ਤਿਆਰ ਕਰ ਸਕਦੇ ਹੋ। ਇਸ ਤਰ੍ਹਾਂ ਹੀ। ਹਾਂਜੀ, ਜੇਕਰ ਤੁਹਾਨੂੰ ਵੀਡੀਓ ਮੇਰੀ ਵਧੀਆ ਲੱਗੀ ਤੇ ਲਾਈਕ ਤੇ ਸਬਸਕ੍ਰਾਈਬ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਹਾਂਜੀ, ਪਰੌਂਠੇ ਆਪਣੇ ਸਾਰੇ ਬਣ ਕੇ ਤਿਆਰ ਹੋ ਗਏ। ਦੇਖੋ ਤੁਹਾਡੇ ਸਾਹਮਣੇ ਹੀ ਕਿੰਨਾ ਸੋਹਣਾ ਕਲਰ ਤੇ ਕਿੰਨੇ ਸੋਹਣੇ ਮੁਲਾਇਮ ਤੇ ਸੌਫਟ। ਤੇ ਆਪਾਂ ਹੁਣ ਇਹਨਾਂ ਨੂੰ ਸਰਵ ਕਰ ਲੈਂਦੇ ਹਾਂ।